ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਹ ਮਰਨਾ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪਰਗਾਸਿਆ। ਅਬ ਕੈਸੇ ਮਰੋ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਮਰਨੋ ਮਰਨ ਕਹੈ ਸਭ ਕੋਈ, ਸਹਜੇ ਮਰੈ ਅਮਰ ਹੋਏ ਸੋਈ। ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮਾ ਰਹਿਆ ਪਰਮਾਨੰਦਾ। ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜੀਵਨ ਬਾਰੇ ਆਪਾਂ ਵਿਚਾਰ ਸਾਂਝੀ ਕਰ ਰਹੇ ਹਾਂ, ਜਿਹੜਾ ਕਿ ਅੱਜ ਆਪਾਂ ਨੇ ਚੌਥਾ ਭਾਗ ਤੇ ਅਖੀਰਲਾ ਭਾਗ ਆਪਣੇ ਵਿਚਾਰ ਕਰਨੀ ਹੈ। ਤੇ ਪਹਿਲਾਂ ਤਿੰਨ ਭਾਗਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੀਵਨ ਬਾਰੇ ਜਿਤਨੀ ਕਿ ਮਹਾਰਾਜ ਨੇ ਸੋਝੀ ਬਖਸ਼ੀ ਹੈ, ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ। ਸੰਪੂਰਨ ਜੀਵਨ ਸਤਿਗੁਰ ਮਹਾਰਾਜ ਜੀ ਦਾ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਗੁਰੂ ਦੀ ਜਿਹੜੀ ਕਥਾ ਹੁੰਦੀ ਹੈ ਇਹ ਅਕਥ ਕਥਾ ਹੁੰਦੀ ਹੈ। ਅਕਥ ਨੂੰ ਕੋਈ ਕਥਨ ਨਹੀਂ ਕਰ ਸਕਦਾ। ਉੱਚਾ ਅਗਮ ਅਪਾਰ ਪ੍ਰਭ, ਕਥਨ ਨ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ ਰਾਖਨ ਕਉ ਸਮਰੱਥ। ਸੋ ਅਕਥ ਦੀ ਕਥਾ ਕੌਣ ਕਰ ਸਕਦਾ ਹੈ? ਇਹ ਤਾਂ ਜਿਤਨੀ ਜਿਤਨੀ ਕਿਸੇ ਨੂੰ ਸੋਝੀ ਦਿੱਤੀ ਹੈ, ਉਤਨੀ ਉਤਨੀ ਕੋਈ ਗੁਰੂ ਸਾਹਿਬ ਦੇ ਜੀਵਨ ਬਾਰੇ ਵਿਚਾਰਾਂ ਸਾਂਝੀਆਂ ਕਰ ਸਕਦਾ ਹੈ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹੀਦੀ ਕਿਸ ਤਰ੍ਹਾਂ ਹੋਈ, ਇਹ ਆਪਾਂ ਨੇ ਤੀਜੇ ਭਾਗ ਦੇ ਵਿੱਚ ਸਰਵਣ ਕੀਤਾ ਹੈ। ਹੁਣ ਸਾਧ ਸੰਗਤ ਜੀ ਚੌਥਾ ਜੋ ਅਖੀਰਲਾ ਭਾਗ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਦੇ ਸੀਸ ਦਾ ਤੇ ਧੜ ਦਾ ਸੰਸਕਾਰ ਕਿਸ ਤਰ੍ਹਾਂ ਹੋਇਆ, ਉਹਦੇ ਬਾਰੇ ਆਪਾਂ ਨੇ ਵਿਚਾਰਾਂ ਸਾਂਝੀਆਂ ਕਰਨੀਆਂ ਹਨ। ਸਾਧ ਸੰਗਤ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਹੋ ਗਈ, ਉਸ ਸਮੇਂ ਬਹੁਤ ਜ਼ਿਆਦਾ ਹਨੇਰੀ ਤੂਫਾਨ ਇਹ ਚੱਲਿਆ ਤੇ ਮਿੱਟੀ ਉੱਡਦੀ ਹੈ, ਸੂਰਜ ਸਾਧ ਸੰਗਤ ਜੀ ਢਕਿਆ ਗਿਆ, ਸੂਰਜ ਦਿਖਾਈ ਦੇਣਾ ਬੰਦ ਹੋ ਗਿਆ, ਹਨੇਰਾ ਛਾ ਗਿਆ। ਸੋ ਉਸ ਦਾ ਫਾਇਦਾ ਉਠਾਇਆ ਭਾਈ ਜੈਤਾ ਜੀ ਨੇ। ਭਾਈ ਜੈਤਾ ਜੀ ਦਿੱਲੀ ਦੇ ਹੀ ਰਹਿਣ ਵਾਲੇ ਸਨ। ਇਹ ਇਹਨਾਂ ਦੇ ਘਰ ਦੇ ਵਿੱਚ ਹੀ ਭਾਈ ਊਦਾ ਜੀ ਤੇ ਭਾਈ ਗੁਰਦਿੱਤਾ ਜੀ ਵੀ, ਉਹਨਾਂ ਨੇ ਵੀ ਟਿਕਾਣਾ ਇਹਦੇ ਘਰ ਵਿੱਚ ਹੀ ਕੀਤਾ ਹੋਇਆ ਸੀ। ਤੇ ਔਰ ਉਸ ਸਮੇਂ ਇਹ ਵੀ ਉੱਥੇ ਸਨ ਸਾਧ ਸੰਗਤ ਜੀ, ਇਹ ਦੂਰ ਤੋਂ ਜਾਣੀ ਸਾਰਾ ਕੁਝ ਦੇਖ ਰਹੇ ਸਨ। ਸੋ ਇਹਨਾਂ ਨੇ ਇਹ ਹਨੇਰੀ ਤੂਫਾਨ ਦਾ ਫਾਇਦਾ ਉਠਾਇਆ ਤਾਂ ਭਾਈ ਜੈਤਾ ਜੀ ਨੇ ਆਪਣੀ ਜੁਰਤ ਦਿਖਾਈ, ਤਾਂ ਇਹਨਾਂ ਨੇ ਸੀਸ ਨੂੰ ਲੈ ਲਿਆ, ਕੱਪੜਿਆਂ ਵਿੱਚ ਲਪੇਟ ਲਿਆ, ਸਾਂਭ ਲਿਆ ਸੀਸ ਨੂੰ ਔਰ ਆਪ ਜੀ ਬੜੀ ਕਾਹਲੀ ਨਾਲ ਅਨੰਦਪੁਰ ਸਾਹਿਬ ਨੂੰ ਚਾਲੇ ਪਾਉਣ ਲੱਗੇ ਨੇ। ਜਿਹੜਾ ਸਾਧ ਸੰਗਤ ਜੀ ਸਤਿਗੁਰ ਮਹਾਰਾਜ ਜੀ ਦੀ ਦੇਹੀ ਪਿੱਛੇ ਰਹਿ ਗਈ, ਉਸ ਨੂੰ ਭਾਈ ਲੱਖੀ ਸ਼ਾਹ ਵਣਜਾਰਾ ਸੀ ਜਿਹੜਾ, ਉਸਨੇ ਲੈ ਲਿਆ। ਉਸਨੇ ਫਿਰ ਆਪਣੇ ਘਰ ਵਿਖੇ ਸਾਧ ਸੰਗਤ ਜੀ ਸੰਸਕਾਰ ਕੀਤਾ। ਅੱਜ ਆਪਾਂ ਨੇ ਇਸ ਦੀਆਂ ਵਿਚਾਰਾਂ ਸਾਂਝੀਆਂ ਕਰਨੀਆਂ ਹਨ। ਜਿਹੜਾ ਸੀਸ ਦੀ ਸਾਧ ਸੰਗਤ ਜੀ, ਇਹ ਤਕਰੀਬਨ ਪੰਜ ਪੜਾਅ ਰਾਹ ਦੇ ਵਿੱਚ ਹੋਏ ਨੇ, ਪੰਜ ਜਗ੍ਹਾ ਦੇ ਉੱਪਰ ਜਾਣੀ ਟਿਕਾਣਾ ਕੀਤਾ ਭਾਈ ਜੈਤਾ ਜੀ ਨੇ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਅਸੀਂ ਅੱਜ ਵੀ ਯਾਦ ਕਰੀਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ। ਇੱਕ ਤਾਂ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਿਮਰਨ ਕਰਨ ਨਾਲ, ਉਹਨਾਂ ਨੂੰ ਯਾਦ ਕਰਨ ਨਾਲ, ਉਹਨਾਂ ਨੂੰ ਯਾਦ ਕਰਨਾ ਕੀ ਹੈ? ਉਹਨਾਂ ਦੀ ਸਮੁੱਚੀ ਗੁਰਬਾਣੀ ਦਾ ਪਾਠ ਕਰਨਾ, ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਯਾਦ ਕਰਨਾ, ਉਹਨਾਂ ਦੇ ਜੀਵਨ ਦੀਆਂ ਵਿਚਾਰਾਂ ਕਰਨੀਆਂ, ਉਹਨਾਂ ਦੀਆਂ ਕਥਾ ਕਹਾਣੀਆਂ ਸਾਖੀਆਂ ਸੁਣਨੀਆਂ, ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਯਾਦ ਕਰਨਾ ਹੋਇਆ ਕਰਦਾ ਹੈ। ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਯਾਦ ਕਰਦਾ ਹੈ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਉਹ ਨੌ ਨਿਧੀਆਂ ਅਠਾਰਾਂ ਸਿੱਧੀਆਂ ਉਹਦੇ ਘਰ ਵਿੱਚ ਆ ਜਾਣਗੀਆਂ, ਕੋਈ ਗਰੀਬੀ ਨਹੀਂ ਰਹੇਗੀ ਉਹਦੇ ਪੱਲੇ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਯਾਦ ਕਰੇਗਾ। ਦੂਜਾ ਅਰਥ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਯਾਦ ਕਰੇਗਾ ਤਾਂ ਉਸ ਨੂੰ ਨੌ ਨਿਧੀਆਂ ਅਠਾਰਾਂ ਸਿੱਧੀਆਂ ਵਾਲਾ ਜਿਹੜਾ ਖਜ਼ਾਨਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਉਹ ਜਿਹੜਾ ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਖਜ਼ਾਨਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਾਡੀ ਦੇਹੀ ਦੇ ਵਿੱਚ ਜੋ ਹੈ, ਉਸ ਦੀ ਪ੍ਰਾਪਤੀ ਹੋ ਜਾਏਗੀ। ਉਹ ਜੋੜੇ ਜੋਤ ਰੂਪ ਪਰਮੇਸ਼ਰ ਹੈ, ਉਸ ਦੀ ਪ੍ਰਾਪਤੀ ਹੋ ਜਾਏਗੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਯਾਦ ਕਰਨ ਦੇ ਨਾਲ। ਤੇਗ ਬਹਾਦਰ ਸਿਮਰਿਆ ਕਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਸਾਰੀ ਜਗ੍ਹਾ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਹਾਈ ਹੋਣਗੇ ਔਰ ਜੀਵ ਦੀ ਰੱਖਿਆ ਕਰਨਗੇ, ਜਿਵੇਂ ਕਿ ਹਿੰਦੂ ਧਰਮ ਦੀ ਰੱਖਿਆ ਕੀਤੀ ਹੈ। ਪ੍ਰਗਟ ਪਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਐਸੇ ਦੀਨ ਦਿਆਲ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਨੂੰ ਜਿਹੜਾ ਯਾਦ ਕਰੇਗਾ ਸਾਧ ਸੰਗਤ ਜੀ, ਉਹਦੇ ਵਾਸਤੇ ਮਹਾਰਾਜ ਜੀ ਹਰ ਜਗ੍ਹਾ ਦੇ ਉੱਪਰ ਸਹਾਈ ਹੋਣਗੇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਸਿੱਖ ਯਾਦ ਕਰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹੀਦੀ ਹੋ ਜਾਂਦੀ ਹੈ, ਸਿੱਖ ਫਿਰ ਵੀ ਯਾਦ ਕਰਦੇ ਨੇ, ਕਿਉਂਕਿ ਅੱਜ ਦਾ ਮੀਡੀਆ ਦਾ ਜ਼ਮਾਨਾ ਨਹੀਂ ਸੀ, ਪਤਾ ਨਹੀਂ ਸੀ ਲੱਗਦਾ ਵੀ ਸ਼ਹੀਦ ਹੋ ਗਏ ਜਾਂ ਨਹੀਂ ਹੋਏ। ਸਾਧ ਸੰਗਤ ਜੀ, ਇੱਕ ਸਿੱਖ ਯਾਦ ਕਰ ਰਿਹਾ ਤੇ ਉਹਦੇ ਘਰ ਵਿੱਚ ਪਹੁੰਚਦੇ ਨੇ ਮਹਾਰਾਜ ਜੀ। ਦੇਖੋ, ਇਹ ਸੀਸ ਰਾਹੀਂ ਪਹੁੰਚਦੇ ਨੇ ਮਹਾਰਾਜ। ਪਹਿਲਾਂ ਮਹਾਰਾਜ ਜੀ ਦਾ ਜਿਹੜਾ ਸੀਸ ਦਾ ਪੜਾਅ ਸੀ, ਉਹ ਬਾਗਪੱਟ ਵਿਖੇ ਦੱਸਿਆ ਜਾਂਦਾ ਹੈ ਕਿ ਉੱਥੇ ਹੋਇਆ। ਬੜ ਖਾਲਸਾ ਵੀ ਇਸ ਸਥਾਨ ਦਾ ਨਾਮ ਦੱਸਦੇ ਨੇ। ਤੇ ਉਸ ਤੋਂ ਅੱਗੇ ਜਿਹੜਾ ਦੂਸਰਾ ਪੜਾਅ ਹੋਇਆ, ਉਹ ਤਰੌੜੀ, ਤਰਾਵੜੀ ਕਹਿੰਦੇ ਨੇ, ਕਰਨਾਲ ਵਿਖੇ। ਇੱਥੇ ਦਾ ਇੱਕ ਧੋਬੀ ਸੀ ਸਾਧ ਸੰਗਤ ਜੀ, ਭਾਈ ਦੇਵਾ ਰਾਮ ਜੀ। ਉਹ ਯਾਦ ਕਰਦਾ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਪ ਜੀ ਕਿਰਪਾ ਕਰਕੇ ਮੈਨੂੰ ਦਰਸ਼ਨ ਦੇਵੋ, ਮੈਂ ਗਰੀਬ ਹਾਂ, ਆਪ ਜੀ ਕਿਰਪਾ ਕਰੋ, ਮੈਨੂੰ ਦਰਸ਼ਨ ਦੇਵੋ। ਸਾਧ ਸੰਗਤ ਜੀ, ਦੇਖੋ ਭਾਈ ਜੈਤਾ ਜੀ ਸੀਸ ਨੂੰ ਲੈ ਕੇ ਤਰਾਵੜੀ ਵਿਖੇ ਭਾਈ ਦੇਵਾ ਰਾਮ ਜੀ ਦੇ ਘਰ ਵਿਖੇ ਪਹੁੰਚੇ। ਉਸ ਦੇ ਘਰ ਜਦੋਂ ਗਏ ਤਾਂ ਕੌਣ ਹੈ? ਕਹਿੰਦੇ ਜੀ ਮੈਂ ਗੁਰੂ ਕਾ ਸਿੱਖ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਿੱਖ। ਕਹਿੰਦੇ ਜੀ ਮੈਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਸ਼ਨ ਕਰਨੇ ਨੇ। ਕਹਿੰਦੇ ਤੈਨੂੰ ਦਰਸ਼ਨ ਕਰਵਾ ਦਿੰਦੇ ਹਾਂ। ਦਰਵਾਜ਼ਾ ਬੰਦ ਕੀਤਾ ਗਿਆ, ਆਖਿਆ ਕਿ ਸ਼ੋਰ ਨਹੀਂ ਪਾਉਣਾ, ਤੇ ਪਲੰਗ ਦੇ ਉੱਪਰ ਸੁੱਚਾ ਬਸਤਰ ਵਿਛਾ ਕੇ ਉੱਥੇ ਭਾਈ ਜੈਤਾ ਜੀ ਫਿਰ ਕੱਪੜਿਆਂ ਦੇ ਵਿੱਚ ਸਤਿਕਾਰ ਨਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਨੂੰ ਲਪੇਟਿਆ ਹੋਇਆ ਸੀ। ਸਾਧ ਸੰਗਤ ਜੀ ਇੱਕ ਇੱਕ ਕੱਪੜਾ ਕਰਕੇ ਉਤਾਰਦੇ ਨੇ। ਭਾਈ ਜੈਤਾ ਜੀ ਦੇਖੋ ਕਿਤਨਾ ਸਾਧ ਸੰਗਤ ਜੀ ਸਿਦਕ ਹੋਏਗਾ ਸਿੱਖਾਂ ਦੇ ਵਿੱਚ। ਕੱਪੜਾ ਉਤਾਰਦੇ ਨੇ। ਜਦ ਸੀਸ ਦੇ ਦਰਸ਼ਨ ਕੀਤੇ ਭਾਈ ਦੇਵਾ ਰਾਮ ਜੀ ਨੇ ਤਾਂ ਸਾਧ ਸੰਗਤ ਜੀ ਉਹਦੀਆਂ ਪੁੱਬਾਂ ਨਿਕਲ ਗਈਆਂ। ਉੱਥੇ ਹੀ ਪਲੰਗ ਦੇ ਨਾਲ ਸਿਰ ਲਾ ਕੇ ਵਾਰ-ਵਾਰ ਰੋਈ ਜਾ ਰਿਹਾ ਕਿ ਸੱਚੇ ਪਾਤਸ਼ਾਹ ਮਹਾਰਾਜ ਜੀਓ, ਤੁਸੀਂ ਇਸ ਰੂਪ ਦੇ ਵਿੱਚ ਮੇਰੇ ਪਾਸ ਆਉਣਾ ਸੀ, ਤੁਸੀਂ ਮੈਨੂੰ ਇਸ ਤਰ੍ਹਾਂ ਦਰਸ਼ਨ ਦੇਣੇ ਸੀ। ਸੋ ਇਹੋ ਯਾਦ ਕਰਦਾ ਸਿੱਖ। ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਿੱਖਾਂ ਦੀ ਇੱਛਾ ਦੇਖ ਲਓ, ਸ਼ਹੀਦ ਹੋਣ ਤੋਂ ਬਾਅਦ ਵੀ ਪੂਰੀਆਂ ਕਰਦੇ ਨੇ। ਸੋ ਉਸ ਜਗ੍ਹਾ ਦੇ ਉੱਪਰ ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੋ ਇਹ ਦੂਸਰਾ ਪੜਾਅ ਸੀ। ਇਸ ਤੋਂ ਅੱਗੇ ਸਾਧ ਸੰਗਤ ਜੀ ਫਿਰ ਤੀਜਾ ਪੜਾਅ ਅਨਾਜ ਮੰਡੀ ਅੰਬਾਲਾ ਸ਼ਹਿਰ ਵਿਖੇ ਹੁੰਦਾ ਹੈ। ਉੱਥੇ ਵੀ ਸੀਸਗੰਜ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਉੱਥੇ ਜਦੋਂ ਭਾਈ ਜੈਤਾ ਜੀ ਗਏ ਤਾਂ ਉੱਥੇ ਇੱਕ ਤਵੱਕਲ ਸ਼ਾਹ ਫਕੀਰ ਰਹਿੰਦਾ ਸੀ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਯਾਦ ਕਰਦਾ ਸੀ। ਤੇ ਉਸੇ ਸਥਾਨ ਦੇ ਉੱਪਰ ਇੱਕ ਰਾਮਦੇਵ ਜੀ ਰਾਮਦਾਸੀ ਦਾ ਘਰ ਸੀ। ਉੱਥੇ ਫਿਰ ਭਾਈ ਜੈਤਾ ਜੀ ਨੇ ਠਹਿਰਾਓ ਕੀਤਾ, ਕਿਉਂਕਿ ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਯਾਦ ਕਰਦਾ ਸੀ, ਗੁਰੂ ਦਾ ਸਿੱਖ ਸੀ ਇਹ ਵੀ। ਤੇ ਜੰਡ ਵਾਲੀ ਗਲੀ ਸੀ ਸਾਧ ਸੰਗਤ ਜੀ ਇਹ, ਤੇ ਉੱਥੇ ਅੱਜ ਗੁਰਦੁਆਰਾ ਸਾਹਿਬ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਯਾਦ ਵਿੱਚ ਬਣਿਆ ਹੋਇਆ ਹੈ। ਸੋ ਇਹ ਵੀ ਯਾਦ ਕਰਦਾ ਸੀ ਸਾਧ ਸੰਗਤ ਜੀ, ਜਾਣੀ ਅੰਬਾਲੇ ਵਿਖੇ ਇਹ ਤੀਜਾ ਪੜਾਅ ਕੀਤਾ ਗਿਆ ਸੀਸ ਦਾ। ਸੋ ਇਸ ਤਰ੍ਹਾਂ ਭਾਈ ਜੈਤਾ ਜੀ ਅੱਗੇ ਵਧਦੇ ਨੇ। ਚੰਡੀਗੜ੍ਹ ਦੇ ਨੇੜੇ, ਜੀਰਕਪੁਰ ਦੇ ਜਾਣੀ ਨੇੜੇ ਗੁਰਦੁਆਰਾ ਨਾਭਾ ਸਾਹਿਬ ਹੈ, ਉਸ ਸਥਾਨ ਦੇ ਉੱਪਰ ਫਿਰ ਚੌਥਾ ਪੜਾਅ ਕਰਦੇ ਨੇ। ਤੇ ਉੱਥੇ ਇੱਕ ਦਰਗਾਹੀ ਸ਼ਾਹ ਫਕੀਰ ਸੀ ਸਾਧ ਸੰਗਤ ਜੀ, ਉਹ ਵੀ ਬਜ਼ੁਰਗ ਹੋ ਗਿਆ ਸੀ, ਉਹ ਵੀ ਯਾਦ ਕਰਦਾ ਸੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ। ਤਾਂ ਉਹਦੇ ਕੋਲ ਪਹੁੰਚੇ, ਉਹਨੇ ਪੁੱਛਿਆ ਕੌਣ ਹੈ? ਤਾਂ ਆਖਿਆ ਮੈਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਿੱਖ ਹਾਂ। ਤਾਂ ਕਹਿੰਦਾ ਆਓ ਭਾਈ ਅੰਦਰ ਆਓ। ਤਾਂ ਉਸਨੇ ਮਾਨ ਸਨਮਾਨ ਨਾਲ ਸਿੱਖ ਦਾ ਸਤਿਕਾਰ ਕੀਤਾ। ਕਹਿੰਦੇ ਇਹ ਤੇਰੇ ਪਾਸ ਕੀ ਹੈ? ਕਹਿੰਦੇ ਜੀ ਤੁਸੀਂ ਦਰਸ਼ਨ ਕਰਨੇ ਨੇ। ਕਹਿੰਦੇ ਹਾਂਜੀ ਮੈਂ ਦਰਸ਼ਨ ਕਰਾਓ ਮੈਨੂੰ। ਤਾਂ ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ ਤੇ ਸਵੱਛ ਵਸਤਰ ਵਿਛਾ ਕੇ ਪਲੰਗ ਦੇ ਉੱਪਰ ਫਿਰ ਜਦੋਂ ਕੱਪੜਿਆਂ ਵਿੱਚੋਂ ਖੋਲ ਖੋਲ ਕੇ ਸਾਧ ਸੰਗਤ ਜੀ ਖੂਨ ਨਾਲ ਭਿੱਜੇ ਹੋਏ ਕੱਪੜੇ ਨੇ, ਉਹਨਾਂ ਨੂੰ ਖੋਲ ਖੋਲ ਕੇ ਜਦੋਂ ਸੀਸ ਦੇ ਦਰਸ਼ਨ ਕਰਵਾਏ ਦਰਗਾਹੀ ਸ਼ਾਹ ਨੂੰ, ਤਾਂ ਦਰਗਾਹੀ ਸ਼ਾਹ ਵੀ ਉਸੇ ਤਰ੍ਹਾਂ ਹੀ ਬੁੱਬਾਂ ਮਾਰ ਕੇ ਰੋਣ ਲੱਗ ਗਿਆ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ, ਮੈਂ ਤੁਹਾਡੇ ਦਰਸ਼ਨਾਂ ਨੂੰ ਲੋਚਦਾ ਸੀ, ਮੈਂ ਬਜ਼ੁਰਗ ਸੀ, ਤੁਹਾਡੇ ਪਾਸ ਪਹੁੰਚ ਨਹੀਂ ਸਕਦਾ ਸੀ, ਤੇ ਤੁਸੀਂ ਮੇਰੇ ਕੋਲ ਇਸ ਰੂਪ ਦੇ ਵਿੱਚ ਆਏ ਹੋ। ਸੋ ਉਸਨੇ ਵਾਰ-ਵਾਰ ਨਮਸਕਾਰ ਕੀਤੀ, ਸਾਰੀ ਰਾਤ ਇਸੇ ਤਰ੍ਹਾਂ ਹੀ ਗੁਜ਼ਾਰੀ ਤੇ ਉਹ ਪਲੰਘ ਦੇ ਨਾਲ ਹੀ ਮੱਥਾ ਲਾ ਕੇ ਬੈਠਾ ਰਿਹਾ, ਸਾਰੀ ਰਾਤ ਉਸੇ ਤਰ੍ਹਾਂ ਹੀ ਗੁਜ਼ਾਰ ਦਿੱਤੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਯਾਦ ਦੇ ਵਿੱਚ ਹੀ। ਸੋ ਉਸ ਤੋਂ ਅੱਗੇ ਫਿਰ ਚੌ ਪੰਜਵਾਂ ਪੜਾਅ ਹੁੰਦਾ ਹੈ। ਸਾਧ ਸੰਗਤ ਜੀ, ਇਸ ਨੇ ਪੀਰ ਦਰਗਾਹੀ ਸ਼ਾਹ ਦੀ ਜਿਹੜਾ ਇਸ ਨੇ ਆਖਿਆ ਕਿ ਗੁਰੂ ਕਲਗੀਆਂ ਵਾਲੇ ਨੂੰ ਮੇਰਾ ਸੁਨੇਹਾ ਦੇ ਦਿਓ ਕਿ ਉਹ ਮੈਨੂੰ ਦਰਸ਼ਨ ਦੇਣ, ਮੈਂ ਗੁਰੂ ਕਾ ਸਿੱਖ ਹਾਂ, ਮੈਨੂੰ ਦਰਸ਼ਨ ਬਖਸ਼ਣ। ਸਾਧ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭੰਗਾਣੀ ਦਾ ਜੰਗ ਕਰਕੇ ਵਿਹਲੇ ਹੋ ਕੇ ਮਹਾਰਾਜ ਜੀ ਜਦੋਂ ਅਨੰਦਪੁਰ ਸਾਹਿਬ ਵੱਲ ਨੂੰ ਆ ਰਹੇ ਸਨ ਤਾਂ ਮਹਾਰਾਜ ਜੀ ਨਾਢਾ ਸਾਹਿਬ ਆਏ। ਨਾਢਾ ਸਾਹਿਬ ਦੇ ਆਉਣ ਤੋਂ ਬਾਅਦ ਫਿਰ ਮਹਾਰਾਜ ਜੀ ਨਾਭਾ ਸਾਹਿਬ ਆਏ ਤੇ ਨਾਢਾ ਸਾਹਿਬ ਵੱਖਰਾ ਸਥਾਨ ਹੈ ਤੇ ਨਾਭਾ ਸਾਹਿਬ ਵੱਖਰਾ ਸਥਾਨ ਹੈ। ਤੇ ਨਾਢਾ ਸਾਹਿਬ ਜਿਹੜਾ ਹੈ ਇਹ ਪੰਚਕੂਲੇ ਦੇ ਲਾਗੇ ਹੈ, ਜਿਹੜਾ ਨਾਭਾ ਸਾਹਿਬ ਆ ਇਹ ਜੀਰਕਪੁਰ ਦੇ ਲਾਗੇ ਹੈ, ਚੰਡੀਗੜ੍ਹ ਦੇ ਕੋਲੇ। ਸੋ ਸਾਧ ਸੰਗਤ ਜੀ, ਪੀਰ ਦਰਗਾਹੀ ਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਦਰਸ਼ਨ ਦਿੱਤੇ ਤੇ ਆ ਕੇ, ਇਹ ਸਾਖੀ ਵੱਖਰੀ ਹੈ। ਤੇ ਆਪਾਂ ਗੱਲ ਕਰ ਰਹੇ ਹਾਂ ਭਾਈ ਜੈਤਾ ਜੀ ਦੀ। ਭਾਈ ਜੈਤਾ ਜੀ ਇਥੋਂ ਚੌਥਾ ਪੜਾਅ ਕਰਕੇ ਫਿਰ ਸਾਧ ਸੰਗਤ ਜੀ ਪੰਜਵਾਂ ਪੜਾਅ ਕੀਰਤਪੁਰ ਸਾਹਿਬ ਵਿਖੇ ਕੀਤਾ, ਜਿੱਥੇ ਕਿ ਅੱਜ ਕੱਲ੍ਹ ਦੀਵਾਨ ਸਰ ਗੁਰਦੁਆਰਾ ਬਣਿਆ ਹੋਇਆ ਹੈ। ਇੱਥੇ ਕਿਉਂਕਿ ਇਹ ਸ਼ੰਕਾ ਸੀ ਭਾਈ ਜੈਤਾ ਜੀ ਦੇ ਮਨ ਦੇ ਵਿੱਚ ਵੀ ਇਸ ਸਥਾਨ ਦੇ ਉੱਪਰ ਜਿਹੜਾ ਕੀਰਤਪੁਰ ਦਾ ਸਥਾਨ, ਪਤਾਲਪੁਰੀ ਦਾ ਸਥਾਨ ਹੈ, ਇੱਥੇ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੇ ਗੁਰੂ ਹਰਰਾਏ ਜੀ ਤੇ ਅੰਗੀਠੇ ਸਨ, ਵੀ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੰਸਕਾਰ ਇੱਥੇ ਤਾਂ ਨਹੀਂ ਕਿਤੇ ਕਰਨਾ, ਤਾਂ ਇੱਥੇ ਸੀਸ ਦਾ ਪੜਾਅ ਕੀਤਾ ਸੀ ਤੇ ਸਿੱਧਾ ਜਾਣੀ ਮਹਾਰਾਜ ਜੀ ਦੇ ਪਾਸ ਅਨੰਦਪੁਰ ਸਾਹਿਬ ਨਹੀਂ ਲੈ ਕੇ ਗਏ ਸਨ। ਭਾਈ ਜੈਤਾ ਜੀ ਨੇ ਇੱਥੇ ਹੀ ਰੱਖ ਲਿਆ ਸੀ ਸੀਸ। ਸੋ ਇੱਥੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਪਾਸ ਸੁਨੇਹਾ ਭੇਜਿਆ ਗਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਉਂ ਆਖਿਆ ਕਿ ਸੀਸ ਦਾ ਸੰਸਕਾਰ ਅਸੀਂ ਅਨੰਦਪੁਰ ਸਾਹਿਬ ਵਿਖੇ ਹੀ ਕਰਾਂਗੇ। ਤਾਂ ਮਹਾਰਾਜ ਜੀ ਨੇ ਵਿਮਾਨ ਤਿਆਰ ਕਰਵਾਇਆ, ਤਾਂ ਉਹ ਵਿਮਾਨ ਲੈ ਕੇ ਸਾਰੀਆਂ ਸੰਗਤਾਂ ਉੱਥੋਂ ਨੰਗੇ ਪੈਰੀਂ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਆਈਆਂ। ਸੰਗਤਾਂ ਨੇ ਆ ਕੇ ਤੇ ਕੀਰਤਪੁਰ ਸਾਹਿਬ ਵਿਖੇ ਗੁਰੂ ਸਾਹਿਬ ਦੇ ਸਥਾਨਾਂ ਦੇ ਉੱਪਰ ਨਮਸਕਾਰਾਂ ਕੀਤੀਆਂ। ਤਾਂ ਉਹ ਵਿਮਾਨ ਦੇ ਵਿੱਚ ਫਿਰ ਸੁਭਾਏਮਾਨ ਕਰਕੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਉਹ ਫਿਰ ਸੀਸ ਨੂੰ ਸਾਧ ਸੰਗਤ ਜੀ ਸੰਗਤਾਂ ਸਮੇਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਗਏ। ਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਜਦੋਂ ਲੈ ਕੇ ਗਏ ਤਾਂ ਮਾਤਾ ਗੁਜਰੀ ਜੀ ਨੇ ਮੱਥਾ ਟੇਕਿਆ। ਮਾਤਾ ਗੁਜਰੀ ਜੀ ਨੇ ਮੱਥਾ ਟੇਕ ਕੇ ਆਖਿਆ ਕਿ ਸੱਚੇ ਪਾਤਸ਼ਾਹ ਜੀਓ, ਤੁਹਾਡੀ ਨਿਭ ਗਈ ਔਰ ਮੇਰੀ ਨਿਭ ਜਾਵੇ। ਕਿਉਂਕਿ ਮਾਤਾ ਗੁਜਰੀ ਜੀ ਤ੍ਰਿਕਾਲ ਦਰਸ਼ੀ ਬ੍ਰਹਮ ਗਿਆਨੀ ਸਨ। ਮਾਤਾ ਗੁਜਰੀ ਜੀ ਆਉਣ ਵਾਲੇ ਸਾਰੇ ਸਮੇਂ ਨੂੰ ਜਾਣਦੇ ਸੀ ਕਿ ਕਿਸ ਤਰ੍ਹਾਂ ਦਾ ਸਮਾਂ ਆਉਣਾ ਹੈ। ਮਾਤਾ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਮਾਤਾ ਸੀ। ਉਸਨੇ ਦੇਖਿਆ, ਸਿਰ ਤੇ ਹੱਥ ਰੱਖਿਆ, ਕਿਉਂਕਿ ਪੁੱਤਰ ਸਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਪੁੱਤਰ ਸਨ ਮਾਤਾ ਨਾਨਕੀ ਜੀ ਦੇ। ਤੇ ਹੋਰ ਸਿੱਖ ਸੰਗਤਾਂ ਉਹਨਾਂ ਨੇ ਬਹੁਤ ਬੈਰਾਗ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਹੌਸਲਾ ਦਿੱਤਾ ਤੇ ਸੀਸ ਨੂੰ ਫਿਰ ਗੁਲਾਬ ਦੇ ਜਲ ਨਾਲ ਧੋਤਾ ਗਿਆ, ਚੰਦਨ ਦੀ ਚਿਖਾ ਦੇ ਉੱਪਰ ਰੱਖ ਕੇ ਫਿਰ ਸਾਧ ਸੰਗਤ ਜੀ ਸੰਸਕਾਰ ਕੀਤਾ ਗਿਆ।
ਤੇ ਜੁੜੀਆਂ ਸੰਗਤਾਂ ਬੈਠੀਆਂ ਨੇ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸੰਬੋਧਨ ਕਰਕੇ ਆਖਿਆ ਕਿ ਭਾਈ ਮਨ ਨੂੰ ਡੋਲਾਉਣ ਦੀ ਲੋੜ ਨਹੀਂ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਰਮਾਇਆ ਹੈ, ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਕਿ ਉਹ ਤਾਂ ਜਨਮ ਮਰਨ ਦੇ ਵਿੱਚ ਨਹੀਂ ਹੁੰਦੇ ਜਿਹੜੇ ਐਸੇ ਮਹਾਤਮਾ ਲੋਕ ਆਉਂਦੇ ਹਨ। ਮਹਾਤਮਾ ਦੇ ਵੀ ਮਹਾਤਮਾ ਪਾਰ ਬ੍ਰਹਮ ਪਰਮੇਸ਼ਰ ਦਾ ਸਰੂਪ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਤੇ ਸਿੱਖਾਂ ਨੂੰ ਮਹਾਰਾਜ ਨੇ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਧੀਰਜ ਦਿੱਤਾ, ਆਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਣੇ ਸੀਸ ਦਾ ਇਹ ਦਾਨ ਦੇ ਕੇ ਸਾਰੇ ਸੰਸਾਰ ਨੂੰ ਜੀਵਨ ਦਾਨ ਦੇ ਗਏ। ਤਿਲਕ ਤੇ ਜੰਜੂ ਦੀ ਰਾਖੀ ਵਾਸਤੇ ਮਹਾਰਾਜ ਨੇ ਇਹ ਸ਼ਹੀਦੀ ਦਿੱਤੀ ਹੈ। ਤਿਲਕ ਜੰਜੂ ਰਾਖਾ ਪ੍ਰਭ ਤੱਕ, ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਤੇ ਜੰਜੂ ਦੀ ਰਾਖੀ ਵਾਸਤੇ ਸਾਧ ਸੰਗਤ ਜੀ ਤਿਲਕ ਮਿਟਾਇਆ ਜਾ ਰਿਹਾ ਸੀ, ਜੰਜੂ ਉਤਾਰੇ ਜਾ ਰਹੇ ਸਨ। ਇਹਨਾਂ ਦੀ ਰਾਖੀ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸ਼ਹੀਦੀ ਦਿੱਤੀ ਹੈ। ਮਹਾਰਾਜ ਨੇ ਭਾਈ ਜੈਤੇ ਵੱਲ ਕਿਰਪਾ ਦ੍ਰਿਸ਼ਟੀ ਨਾਲ ਦੇਖਿਆ ਤੇ ਸਾਰੀ ਵਾਰਤਾ ਭਾਈ ਜੈਤਾ ਜੀ ਤੋਂ ਸੁਣੀ। ਮਹਾਰਾਜ ਨੇ ਆਖਿਆ ਕਿ ਭਾਈ ਜੈਤਾ, ਤੁਸੀਂ ਬਹੁਤ ਵੱਡਾ ਕਾਰਜ ਗੁਰੂ ਘਰ ਦੀ ਤੁਸੀਂ ਸੇਵਾ ਕੀਤੀ ਹੈ। ਰੰਗਰੇਟਿਆਂ ਦੇ ਵਿੱਚੋਂ ਸਨ ਭਾਈ ਜੈਤਾ ਜੀ। ਮਹਾਰਾਜ ਨੇ ਆਖਿਆ ਰੰਗਰੇਟੇ ਗੁਰੂ ਕੇ ਬੇਟੇ, ਆਪਣੇ ਬੇਟੇ ਬਣਾਇਆ ਮਹਾਰਾਜ ਨੇ, ਯਾਨੀ ਇਤਨਾ ਮਾਨ ਸਨਮਾਨ ਦਿੱਤਾ। ਤੇ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਹੋਇਆ ਹੈ। ਤੇ ਭਾਈ ਜੈਤਾ ਜੀ ਨੂੰ ਪੁੱਛਿਆ ਕਿ ਆਪ ਜੀ ਕੋਈ ਇੱਛਾ ਦੱਸੋ, ਕੀ ਮੰਗਣਾ ਚਾਹੁੰਦੇ ਹੋ, ਗੁਰੂ ਸਾਹਿਬ ਆਪ ਜੀ ਤੇ ਪ੍ਰਸੰਨ ਹਨ। ਤਾਂ ਉਸਨੇ ਆਖਿਆ ਕਿ ਮੈਨੂੰ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਬਖਸ਼ਣਾ। ਸੋ ਯਾਨੀ ਦੇਖੋ ਸਿੱਖ ਸਿੱਖਾਂ ਦੀ ਮੰਗ ਕੀ ਹੈ। ਤੇ ਸਾਧ ਸੰਗਤ ਜੀ ਜਿਹੜਾ ਅੰਮ੍ਰਿਤਸਰ ਆ ਨਾ, ਇਹਦੇ ਵੀ ਸਾਧ ਸੰਗਤ ਜੀ ਅਲੱਗ-ਅਲੱਗ ਅਰਥ ਨੇ। ਇੱਕ ਤਾਂ ਅੰਮ੍ਰਿਤਸਰ ਸਾਧ ਸੰਗਤ ਜੀ ਅੰਮ੍ਰਿਤਸਰ ਸ਼ਹਿਰ ਦੀ ਧਰਤੀ ਦੇ ਵਿੱਚ ਜਿਹੜਾ ਕਿ ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਹੜਾ ਬਣਵਾਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਜਿੱਥੇ ਪ੍ਰਕਾਸ਼ ਕੀਤਾ, ਅੰਮ੍ਰਿਤਸਰ ਦੀ ਧਰਤੀ ਹੈ, ਪੂਜਨੀਕ ਧਰਤੀ ਹੈ। ਸਾਨੂੰ ਸਾਧ ਸੰਗਤ ਜੀ ਸਾਰਿਆਂ ਨੂੰ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਨ, ਸਾਡੀ ਅਰਦਾਸ ਵਿੱਚ ਵੀ ਸ਼ਾਮਲ ਹੈ। ਤੇ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਅਸੀਂ ਇਉਂ ਅਰਦਾਸ ਵਿੱਚ ਆਖਦੇ ਹਾਂ। ਸਾਧ ਸੰਗਤ ਜੀ ਇੱਕ ਅੰਮ੍ਰਿਤਸਰ ਸਾਧ ਸੰਗਤ ਜੀ ਇਹ ਦੇਹੀ ਨੂੰ ਵੀ ਆਖਿਆ। ਆ ਜਿਹੜੀ ਦੇਹੀ ਹੈ ਇਹਦੇ ਵਿੱਚ ਕਿਉਂਕਿ ਅੰਮ੍ਰਿਤ ਦਾ ਸਰੋਵਰ ਹੈ, ਤੇ ਮੈਨੂੰ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਬਖਸ਼ਣਾ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਹੜਾ ਕਿ ਅੰਮ੍ਰਿਤ ਦਾ ਸਰੋਵਰ ਇਹ ਮੇਰੇ ਅੰਦਰ ਭਰਿਆ ਪਿਆ ਹੈ। ਆਸ ਪਾਸ ਬਿਖੂਆ ਕੇ ਕੁੰਟਾ, ਬੀਚ ਅੰਮ੍ਰਿਤ ਹੈ ਭਾਈ ਰੇ। ਉਹ ਜਿਹੜਾ ਅੰਮ੍ਰਿਤ ਹੈ ਅੰਦਰ, ਦੁੱਖ ਦਰਵਾਜ਼ਾ ਰੋਹ ਰਖਵਾਲਾ, ਆਸਾ ਅੰਦੇਸਾ ਦੋਇ ਪੱਟ ਜੜੇ, ਮਾਇਆ ਜਲ ਖਾਈ ਪਾਣੀ ਕਰ ਬਾਂਧਿਆ, ਸਤ ਕਾ ਆਸਣ ਪੁਰਖ ਰਹੈ। ਉਹ ਜਿਹੜਾ ਸਤ ਦੇ ਆਸਣ ਦੇ ਉੱਪਰ ਪੁਰਖ ਅਕਾਲ ਪੁਰਖ ਵਾਹਿਗੁਰੂ ਬਿਰਾਜਮਾਨ ਹੈ, ਉਸ ਨੂੰ ਅੰਮ੍ਰਿਤਸਰ ਆਖਿਆ ਹੈ। ਉਹ ਸਾਡੀ ਦੇਹੀ ਦੇ ਅੰਦਰ ਹੈ, ਜਿਹਨੂੰ ਆਖਿਆ ਮਹਾਰਾਜ ਨੇ ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜੈ, ਬੱਜਰ ਕਪਾਟ ਨਾ ਖੁੱਲਣੀ ਗੁਰ ਸ਼ਬਦ ਖੁਲੀਜੈ। ਉਹ ਜਿਹੜਾ ਹੈ ਉਹ ਸਾਧ ਸੰਗਤ ਜੀ ਅੰਮ੍ਰਿਤ ਦਾ ਸਰੋਵਰ ਹੈ। ਦਸਵਾਂ ਦਵਾਰ ਜਦੋਂ ਖੁੱਲਦਾ ਉਸ ਤੋਂ ਅੱਗੇ ਹੈ ਸਾਧ ਸੰਗਤ ਜੀ, ਉਸ ਨੂੰ ਅੰਮ੍ਰਿਤਸਰ ਆਖਿਆ ਜਾਂਦਾ ਹੈ। ਸੋ ਉਹਦੇ ਦਰਸ਼ਨ, ਸੋ ਇਤਨੀਆਂ ਵੱਡੀਆਂ ਦਾਤਾਂ ਰੰਗਰੇਟੇ ਗੁਰੂ ਕੇ ਬੇਟੇ ਭਾਈ ਜੈਤਾ ਜੀ ਨੇ ਗੁਰੂ ਕਲਗੀਧਰ ਪਾਤਸ਼ਾਹ ਪਾਸੋਂ ਮੰਗੀਆਂ ਔਰ ਸਤਿਗੁਰ ਮਹਾਰਾਜ ਨੇ ਕਿਰਪਾ ਦ੍ਰਿਸ਼ਟੀ ਕਰਕੇ ਉਸੇ ਸਮੇਂ ਉਸ ਦੀ ਇੱਛਾ ਪੂਰੀ ਕੀਤੀ। ਸੋ ਇਹ ਸੀ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਦਾ ਪ੍ਰਕਰਨ। ਦੇਹੀ ਦਾ ਸੰਸਕਾਰ ਅੱਗੇ ਕਿਸ ਤਰ੍ਹਾਂ ਹੋਇਆ? ਉਹ ਸਾਧ ਸੰਗਤ ਜੀ ਜਿਹੜਾ ਭਾਈ ਊਦਾ ਜੀ ਸੀ, ਇਹ ਮੁਸਲਮਾਨੀ ਭੇਸ ਵਿੱਚ ਇਹ ਨਿਗਾਹ ਰੱਖਦਾ ਸੀ ਦਿੱਲੀ ਵਿਖੇ। ਸਾਰੇ ਜਣੇ ਸਿੱਖ ਚੌਕਸੀ ਵਿੱਚ ਸਨ ਤੇ ਇਹਦੇ ਨਾਲ ਸੀ ਭਾਈ ਲੱਖੀ ਸ਼ਾਹ ਵਣਜਾਰਾ। ਇਹ ਇਹਨਾਂ ਨੇ ਸਾਰੀ ਜਾਣੀ ਇਹ ਆਪਣੀ ਸਕੀਮ ਬਣਾਈ ਸੀ ਕਿ ਕਿਸ ਤਰ੍ਹਾਂ ਆਪਾਂ ਗੁਰੂ ਸਾਹਿਬ ਦੀ ਦੇਹੀ ਦਾ ਸੰਸਕਾਰ ਕਰੀਏ। ਭਾਈ ਲੱਖੀ ਸ਼ਾਹ ਸ਼ਾਹੀ ਠੇਕੇਦਾਰ ਸੀ ਤੇ ਉਸ ਨੂੰ ਸਾਰੇ ਪਾਸੇ ਆਉਣ ਜਾਣ ਦੀ ਖੁੱਲ੍ਹ ਸੀ, ਕਿਉਂਕਿ ਉਹ ਲਾਲ ਕਿਲ੍ਹੇ ਵਿੱਚ ਰਸਦਾਂ ਵਗੈਰਾ ਜਾਂ ਹੋਰ ਪਹੁੰਚਾਉਂਦਾ ਰਹਿੰਦਾ ਸੀ ਤੇ ਇਸ ਕਰਕੇ ਉਸ ਨੂੰ ਕੋਈ ਰੋਕ ਟੋਕ ਨਹੀਂ ਕੋਈ ਕਰਦਾ ਸੀ। ਤੇ ਇਸ ਦਾ ਗੱਡਿਆਂ ਦੇ ਵਿੱਚ ਇਸ ਦਾ ਵਪਾਰ ਚੱਲਦਾ ਸੀ, ਜਾਣੀ ਹਜ਼ਾਰਾਂ ਦੀ ਗਿਣਤੀ ਵਿੱਚ ਗੱਡੇ ਦੱਸਿਆ ਇਸ ਤੇ ਚੱਲਦੇ ਸਨ। ਸੋ ਉਸ ਦੇ ਵਿੱਚ ਰਸਦਾਂ ਬਸਤਾਂ ਜਾਣੀ ਇਹ ਪਹੁੰਚਾਉਂਦਾ ਸੀ। ਸੋ ਇਸ ਦਾ ਬੇਟਾ ਸੀ ਭਾਈ ਨਗਾਈਆ। ਭਾਈ ਨਗਾਈਆ ਜੀ ਹੋ ਗਏ ਭਾਈ ਲੱਖੀ ਸ਼ਾਹ। ਭਾਈ ਲੱਖੀ ਸ਼ਾਹ ਦੇ ਬੇਟੇ ਦਾ ਨਾਮ ਸੀ ਭਾਈ ਨਗਾਈਆ ਜੀ, ਤੇ ਭਾਈ ਊਦਾ ਜੀ ਤੇ ਭਾਈ ਗੁਰਦਿੱਤਾ ਜੀ। ਇਹਨਾਂ ਨੇ ਸਾਰਿਆਂ ਨੇ ਰਲ ਕੇ ਆਪਸ ਵਿੱਚ ਅਸੀਂ ਦੇਹੀ ਨੂੰ ਕਿਵੇਂ ਉਠਾਈਏ, ਮਹਾਰਾਜ ਜੀ ਦੀ ਪਾਵਨ ਜੋ ਦੇਹੀ ਹੈ ਇਸ ਨੂੰ ਅਸੀਂ ਕਿਸ ਤਰ੍ਹਾਂ ਉਠਾਈਏ। ਤਾਂ ਇਹਨਾਂ ਨੇ ਜਿਹੜੇ ਇਹ ਗੱਡੇ ਸਨ ਇਹ ਚਾਂਦਨੀ ਚੌਂਕ ਵੱਲ ਨੂੰ ਤੋਰ ਦਿੰਦੇ ਨੇ ਤੇ ਉਧਰ ਨੂੰ ਗੱਡੇ ਤੋਰੇ ਜਾਂਦੇ ਨੇ, ਤਾਂ ਅੱਗੇ ਗਰਦ ਮਿੱਟੀ ਧੂੜ ਉੱਡ ਜਾਂਦੀ ਹੈ ਬਹੁਤ ਜ਼ਿਆਦਾ। ਜਿਹੜੇ ਕਿ ਪਹਿਰੇ ਦੇ ਉੱਪਰ ਖੜ੍ਹੇ ਸਨ, ਸ਼ਾਹੀ ਫੌਜਾਂ ਖੜ੍ਹੀਆਂ ਸਨ, ਉਹ ਪਿੱਛੇ ਹਟ ਗਈਆਂ, ਪਹਿਰੇਦਾਰ ਪਿੱਛੇ ਹਟ ਗਏ, ਗਰਦ ਮਿੱਟੀ ਧੂੜ ਵੀ ਆ ਰਹੀ ਆ, ਬਾਕੀ ਗੱਡੇ ਵੀ ਆ ਰਹੇ ਨੇ। ਤੇ ਲੱਖੀ ਸ਼ਾਹ ਦੇ ਸ਼ਾਹੀ ਠੇਕੇਦਾਰ ਹੋਣ ਕਰਕੇ ਇਹਦੇ ਗੱਡਿਆਂ ਨੂੰ ਕਿਸੇ ਨੇ ਨਹੀਂ ਰੋਕਿਆ, ਉੱਥੋਂ ਜਾਣੀ ਲੰਘਣ ਤੋਂ ਨਹੀਂ ਰੋਕਿਆ। ਭਾਈ ਊਦਾ ਜੀ, ਭਾਈ ਲੱਖੀ ਸ਼ਾਹ ਤੇ ਇਹਦਾ ਪੁੱਤਰ ਭਾਈ ਨਗਾਈਆ ਜੀ ਤੇ ਭਾਈ ਗੁਰਦਿੱਤਾ ਜੀ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਤੇ ਸਤਿਗੁਰ ਮਹਾਰਾਜ ਜੀ ਦੀ ਪਾਵਨ ਦੇਹੀ ਨੂੰ ਉਠਾਇਆ ਤੇ ਗੱਡਿਆਂ ਦੇ ਵਿੱਚ ਰੱਖ ਲਿਆ, ਰੂੰ ਦੇ ਵਿੱਚ ਲਪੇਟ ਕੇ ਰੱਖ ਲਿਆ ਸੀ ਸਾਧ ਸੰਗਤ ਜੀ, ਵੀ ਤਾਂ ਕਰਕੇ ਕਿਸੇ ਨੂੰ ਪਤਾ ਨਾ ਲੱਗੇ। ਤਾਂ ਇਸ ਤਰ੍ਹਾਂ ਕਰਕੇ ਇਹ ਮਹਾਰਾਜ ਜੀ ਦੀ ਪਾਵਨ ਦੇਹੀ ਨੂੰ ਭਾਈ ਲੱਖੀ ਸ਼ਾਹ ਆਪਣੇ ਘਰ ਵਿਖੇ ਲੈ ਆਇਆ। ਘਰ ਵਿਖੇ ਲਿਆ ਕੇ ਉੱਥੇ ਇਹਨੇ ਹੋਰ ਸਮੱਗਰੀਆਂ ਪਾਈਆਂ ਵਿੱਚ, ਗੁਰੂ ਸਾਹਿਬ ਜੀ ਦੀ ਦੇਹੀ ਦਾ ਇਸ ਨੇ ਉੱਥੇ ਸੰਸਕਾਰ ਕੀਤਾ, ਆਪਣੇ ਘਰ ਨੂੰ ਅੱਗ ਲਗਾ ਕੇ ਸੰਸਕਾਰ ਕੀਤਾ। ਸਾਧ ਸੰਗਤ ਜੀ ਬਹੁਤ ਵੱਡੀ ਕੁਰਬਾਨੀ ਆ। ਅਸੀਂ ਕਹਿਣ ਨੂੰ ਕਹਿ ਦਿੰਦੇ ਹਾਂ ਕਿ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਦੇਖੋ ਇਹਨਾਂ ਸਿੱਖਾਂ ਨੇ ਤਨ ਮਨ ਧਨ ਸਾਰਾ ਕੁਝ ਸੌਂਪਿਆ ਹੋਇਆ ਸੀ। ਗੁਰੂ ਸਾਹਿਬ ਦੀ ਦੇਹੀ ਦਾ ਸੰਸਕਾਰ ਕਰਨ ਵਾਸਤੇ ਆਪਣੇ ਘਰ ਨੂੰ ਅੱਗ ਲਾ ਦਿੱਤੀ। ਘਰ ਦਾ ਹੋਰ ਕੀਮਤੀ ਸਮਾਨ ਵੀ ਸੀ, ਬਹੁਤ ਕੁਛ ਸੀ, ਉਹ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਇਸਨੇ। ਤੋ ਸਾਧ ਸੰਗਤ ਜੀ ਇਸ ਨੇ ਆਖਤਾ ਕਿ ਘਰ ਨੂੰ ਅੱਗ ਲੱਗ ਗਈ। ਸੋ ਉੱਥੇ ਇਸ ਨੇ ਸੰਸਕਾਰ ਕਰ ਦਿੱਤਾ, ਜਾਣੀ ਸਾਰੀ ਗੁਪਤ ਗੱਲ ਰੱਖੀ ਗਈ, ਮਹਾਰਾਜ ਦੀ ਦੇਹੀ ਦਾ ਸੰਸਕਾਰ ਹੋਇਆ। ਉਸ ਤੋਂ ਬਾਅਦ ਸਾਧ ਸੰਗਤ ਜੀ ਜਿਹੜੀਆਂ ਗੁਰੂ ਸਾਹਿਬ ਜੀ ਦੀਆਂ ਪਾਵਨ ਅਸਥੀਆਂ ਸਨ, ਉਸ ਨੂੰ ਫਿਰ ਇਸਨੇ ਗਾਗਰ ਵਿੱਚ ਪਾ ਦਿੱਤਾ। ਗਾਗਰ ਵਿੱਚ ਪਾ ਕੇ ਫਿਰ ਇਸਨੇ ਆਪਣੇ ਉਹ ਘਰ ਵਿੱਚ ਹੀ ਉੱਥੇ ਇਹਨੇ ਦੱਬ ਦਿੱਤਾ ਸੀ।
ਸੋ ਇਸ ਤਰੀਕੇ ਨਾਲ ਭਾਈ ਲੱਖੀ ਸ਼ਾਹ ਨੇ ਸੰਸਕਾਰ ਕੀਤਾ ਗੁਰੂ ਸਾਹਿਬ ਜੀ ਦੀ ਦੇਹੀ ਦਾ। ਉਧਰ ਜਿਹੜੇ ਸ਼ਾਹੀ ਫੌਜਾਂ ਸਨ, ਜਦੋਂ ਗੱਡੇ ਲੰਘ ਗਏ, ਉਦੋਂ ਬਾਅਦ ਉਹ ਦੇਖਦੇ ਨੇ ਵੀ ਇੱਧਰ ਤਾਂ ਗੁਰੂ ਸਾਹਿਬ ਦੀ ਦੇਹੀ ਵੀ ਇਹ ਤਾਂ ਕਿਤੇ ਹੈ ਹੀ ਨਹੀਂ, ਇੱਥੇ ਨਾ ਸੀਸ ਮਿਲਿਆ ਸਾਨੂੰ, ਨਾ ਦੇਹੀ ਮਿਲੀ ਹੈ। ਉਹ ਇੱਧਰ ਭੱਜੇ ਦੌੜੇ ਫਿਰਦੇ ਨੇ, ਉਹਨਾਂ ਨੂੰ ਕਿਤੇ ਵੀ ਕੋਈ ਦੇਹੀ ਨਹੀਂ ਜਾਣੀ ਲੱਭੀ। ਇੱਧਰ ਇਤਨੇ ਨੂੰ ਕੌਤਕ ਵਰਤ ਗਿਆ ਸੀ, ਜਾਣੀ ਦੇਹੀ ਦਾ ਸੰਸਕਾਰ ਹੋ ਚੁੱਕਿਆ ਸੀ। ਸਾਧ ਸੰਗਤ ਜੀ, ਇਸ ਤਰੀਕੇ ਨਾਲ ਦੇਹੀ ਦਾ ਸੰਸਕਾਰ ਹੋਇਆ। ਚਲਾ ਚਲਾਈ ਹੋ ਰਹੀ ਗੜ ਗੜ ਉਖਰੇ ਮੇਖ, ਲੱਖੀ ਨਗਾਈਆ ਲੈ ਗਿਆ ਤੂੰ ਖੜਾ ਤਮਾਸ਼ਾ ਦੇਖ। ਸੋ ਉਹ ਤਮਾਸ਼ਾ ਦੇਖਣ ਵਾਸਤੇ ਰਹਿ ਗਏ, ਉਹਨਾਂ ਨੂੰ ਕੁਛ ਨਹੀਂ ਸੁੱਝ ਰਿਹਾ, ਦੇਖ ਰਹੇ ਵੀ ਕਿੱਥੇ ਗਈ ਮਹਾਰਾਜ ਦੀ ਦੇਹੀ। ਸੋ ਇਸ ਕਰਕੇ ਸਾਧ ਸੰਗਤ ਜੀ, ਉਹਨਾਂ ਦੇ ਹੱਥ ਪੱਲੇ ਕੁਛ ਨਹੀਂ ਲੱਗਿਆ। ਇਧਰ ਕੌਤਕ ਵਰਤ ਗਿਆ, ਗੁਰੂ ਸਾਹਿਬ ਦੀ ਪਾਵਨ ਦੇਹੀ ਦਾ ਸੰਸਕਾਰ ਭਾਈ ਲੱਖੀ ਸ਼ਾਹ ਵਣਜਾਰਾ ਸੰਸਕਾਰ ਕਰਨ ਵਿੱਚ ਕਾਮਯਾਬ ਹੋ ਗਏ। ਗੁਰੂ ਸਾਹਿਬ ਦੀ ਜਾਣੀ ਦੇਹੀ ਵੀ ਗੁਰਸਿੱਖਾਂ ਨੇ ਰੁਲਣ ਨਹੀਂ ਦਿੱਤੀ ਤੇ ਨਾ ਹੀ ਸੀਸ ਨੂੰ ਰੁਲਣ ਦਿੱਤਾ। ਸਾਧ ਸੰਗਤ ਜੀ, ਇਹ ਬਹੁਤ ਵੱਡੀ ਕੁਰਬਾਨੀ ਆ ਸਿੱਖਾਂ ਦੀ, ਪਰ ਹੁੰਦੀ ਹੈ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ, ਤੇ ਗੁਰੂ ਸਾਹਿਬ ਦੀ ਅਥਾਹ ਕਿਰਪਾ ਸੀ ਇਹਨਾਂ ਸਿੱਖਾਂ ਦੇ ਉੱਪਰ। ਸੋ ਇਹ ਮਹਾਰਾਜ ਨੇ ਆਪ ਕਿਰਪਾ ਕਰਕੇ ਆਪਣੇ ਗੁਰਸਿੱਖਾਂ ਪਾਸੋਂ ਐਸੀ ਸੇਵਾ ਲਈ ਹੈ। ਸੋ ਇਸ ਤਰੀਕੇ ਨਾਲ ਮਹਾਰਾਜ ਜੀ ਦੀ ਧੜ ਦਾ ਤੇ ਦੇਹੀ ਦਾ ਸੰਸਕਾਰ ਹੋਇਆ। ਸਾਧ ਸੰਗਤ ਜੀ, ਜਿਹੜੇ ਬਾਬਾ ਬਘੇਲ ਸਿੰਘ ਜੀ ਸੀ, ਇਹ ਮਿਸਲ ਕਰੋੜ ਸਿੰਘੀਆ ਦੇ ਇਹ ਜਥੇਦਾਰ ਸਨ। ਸੋ ਇਹਨਾਂ ਨੇ ਜਦੋਂ ਦਿੱਲੀ ਫਤਿਹ ਕੀਤੀ ਹੈ ਤੇ ਉਸ ਤੋਂ ਬਾਅਦ ਜੀ ਇਹ ਦਿੱਲੀ ਦੇ ਵਿੱਚ ਜਿੱਥੇ-ਜਿੱਥੇ ਗੁਰੂ ਸਾਹਿਬਾਂ ਦੇ ਅਸਥਾਨ ਸਨ, ਜਿੱਥੇ-ਜਿੱਥੇ ਜਿਵੇਂ ਹੁਣ ਇਹ ਦੇਹੀ ਦਾ ਸੰਸਕਾਰ ਹੋਇਆ ਜਾਂ ਜਿੱਥੇ ਕਿ ਸੀਸ ਕਲਮ ਕੀਤਾ ਗਿਆ ਮਹਾਰਾਜ ਜੀ ਦਾ, ਜਾਂ ਫਿਰ ਆਪਣਾ ਗੁਰਦੁਆਰਾ ਬਾਲਾ ਸਾਹਿਬ ਜਿਹੜਾ ਆਪਾਂ ਅੱਜ ਕੱਲ੍ਹ ਦਰਸ਼ਨ ਕਰਦੇ ਹਾਂ, ਤੇ ਇੱਧਰੋਂ ਬੰਗਲਾ ਸਾਹਿਬ ਹੋ ਗਿਆ। ਬੰਗਲਾ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਸਥਾਨ ਹੈ, ਤੇ ਬਾਲਾ ਸਾਹਿਬ ਵਿਖੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਤੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾਂ ਜੀ ਦਾ ਇੱਥੇ ਸੰਸਕਾਰ ਹੋਇਆ ਸੀ। ਇਹ ਯਮੁਨਾ ਨਦੀ ਦੇ ਕਿਨਾਰੇ ਹੈ। ਸੋ ਇਹ ਜਿਤਨੇ ਸਾਰੇ ਸਥਾਨ ਨੇ, ਇਹ ਆਪਣਾ ਬਾਬਾ ਬਘੇਲ ਸਿੰਘ ਜੀ ਦੀ ਇਹ ਕੁਰਬਾਨੀ ਨਾਲ, ਉਹਨਾਂ ਦੀ ਜੁਰਤ ਨਾਲ ਇਹ ਸਾਨੂੰ ਸਾਧ ਸੰਗਤ ਜੀ ਅਸਥਾਨ ਪ੍ਰਾਪਤ ਹੋਏ ਹਨ। ਸੋ ਉਸਨੇ ਜਾਣੀ ਇਹ ਅਸਥਾਨ ਪ੍ਰਾਪਤ ਕਰਕੇ ਦੇ ਇੱਥੇ ਜਾਣੀ ਰਕਾਬਗੰਜ ਗੁਰਦੁਆਰਾ ਬਣਾਇਆ, ਜਿੱਥੇ ਦੇਹੀ ਦਾ ਸੰਸਕਾਰ ਸੀ ਸਾਧ ਸੰਗਤ ਜੀ। ਤੇ ਔਰ ਸੀਸਗੰਜ ਦੇ ਅਸਥਾਨ ਦੇ ਉੱਪਰ ਜਿੱਥੇ ਕਿ ਇੱਥੋਂ ਇੱਕ ਕੋਈ ਬਜ਼ੁਰਗ ਮਾਤਾ ਸੀ, ਉਸਨੇ ਦੱਸਿਆ ਕਿ ਇਸ ਅਸਥਾਨ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਕਲਮ ਹੋਇਆ ਸੀ। ਉਹਨੇ ਆਖਿਆ ਕਿ ਮੈਂ ਇਹ ਜਗ੍ਹਾ ਨੂੰ ਫਿਰ ਧੋਤਾ ਸੀ। ਉਹ ਮਾਤਾ ਨੇ ਦੱਸਿਆ ਕਿ ਇੱਥੇ ਸੰਸਕਾਰ ਹੋਇਆ ਸੀ। ਤੇ ਉਹ ਉੱਥੇ ਜਿਹੜੀ ਖੂਹੀ ਸੀ ਔਰ ਥੜਾ ਬਣਿਆ ਹੋਇਆ ਸੀ, ਉੱਥੇ ਅੱਜ ਸਾਧ ਸੰਗਤ ਜੀ ਗੁਰਦੁਆਰਾ ਸੀਸਗੰਜ ਹੈ, ਜਿਸ ਦੇ ਸੰਗਤਾਂ ਦਰਸ਼ਨ ਕਰਦੀਆਂ ਹਨ। ਔਰ ਜਿਹੜਾ ਗੁਰਦੁਆਰਾ ਬਾਲਾ ਸਾਹਿਬ ਹੈ, ਇਹ ਵੀ ਭਾਈ ਬਘੇਲ ਸਿੰਘ ਜੀ ਦੀ ਇਹ ਕੁਰਬਾਨੀ ਨਾਲ ਜਾਣੀ ਇਹ ਸੇਵਾ ਉਹਨਾਂ ਦੇ ਲੇਖੇ ਆਈ। ਸੋ ਇਸ ਨੇ ਐਸਾ ਜਾਣੀ ਇਹ ਜੁਰਤ ਦਿਖਾਈ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਇਹ ਗੁਰੂ ਸਾਹਿਬ ਜੀ ਦੀ ਦੇਹੀ ਔਰ ਸੀਸ ਦਾ ਸੰਸਕਾਰ ਇਸ ਤਰੀਕੇ ਨਾਲ ਹੋਇਆ ਹੈ। ਸਾਧ ਸੰਗਤ ਜੀ, ਇਹ ਚਾਰ ਭਾਗਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਜੀਵਨ ਦੀ ਆਪਾਂ ਨੇ ਵਿਚਾਰ ਕੀਤੀ ਹੈ। ਸਾਧ ਸੰਗਤ ਜੀ, ਬੋਲਦਿਆਂ ਤੋਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਚੁੱਕਾਂ ਸੁਭਾਵਿਕ ਹੋਈਆਂ ਹਨ। ਸੰਗਤ ਔਰ ਸਤਿਗੁਰ ਮਹਾਰਾਜ ਜੀ ਕਿਰਪਾ ਕਰਕੇ ਬਖਸ਼ ਲੈਣ ਜੀ, ਅੱਗੋਂ ਵਾਸਤੇ ਸੁਮੱਤ ਬਖਸ਼ਣ, ਮਹਾਰਾਜ ਜੀ ਚੜ੍ਹਦੀ ਕਲਾ ਦਾ ਜੀਵਨ ਬਖਸ਼ਣ ਜੀ। ਸੋ ਇਤਨੀ ਹੀ ਸੇਵਾ ਪ੍ਰਵਾਨ ਕਰਨੀ ਜੀ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।